ਪੰਜ ਮੈਂਬਰੀ ਕਮੇਟੀ ਲੰਘੇ ਦਿਨੀਂ ਇੱਕ ਪ੍ਰੈਸ ਕਾਨਫਰੰਸ ਕਰਦੀ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਭਾਵੇਂ ਉਹਨਾਂ ਨੇ ਇੱਕ ਪੋਰਟਲ ਜ਼ਰੂਰ ਐਲਾਨ ਦਿੱਤਾ ਕਿ ਵਿਦੇਸ਼ 'ਚ ਬੈਠੇ ਜਿਹੜੇ ਵੀਰ ਨੇ ਉਹ ਜੁਆਇਨ ਕਰ ਲੈਣ ਪੰਜ ਮੈਂਬਰੀ ਕਮੇਟੀ ਨੂੰ, ਜਾਂ ਫਿਰ ਜਿਹੜੀ ਭਰਤੀ ਮੁਹਿੰਮ ਚੱਲਦੀ ਪਈ ਹੈ ਉਹਨੂੰ ਜੁਆਇਨ ਕਰ ਲੈਣ, ਪਰ ਸਵਾਲ ਹੋਰ ਬਹੁਤ ਖੜ੍ਹੇ ਨੇ। ਇਕੱਲਾ ਪੋਰਟਲ ਹੀ ਚਰਚਾ ਦਾ ਕੇਂਦਰ ਨਹੀਂ ਬਣ ਗਿਆ, ਸਵਾਲ ਉਸ ਤੋਂ ਅਲੱਗਾ ਖੜ੍ਹਦੇ ਪਏ ਹੈ। ਪਰ ਸਵਾਲ ਇਹ ਵੀ ਹੈ ਕਿ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਕਿਉਂ ਉਹਨਾਂ ਸਵਾਲਾਂ ਨੂੰ ਡੌਜ ਕਰ ਰਹੇ ਹੈ, ਉਹਨਾਂ ਨੂੰ ਟੈਕਲ ਕਰਦੇ ਪਏ ਹੈ, ਉਹਨਾਂ ਨੂੰ ਸਵੀਕਾਰਨਾ ਨਹੀਂ ਚਾਹ ਰਹੇ ਜਾਂ ਉਹਦਾ ਜਵਾਬ ਨਹੀਂ ਦੇ ਰਹੇ। ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਮਾਲੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਲੀ ਸਾਹਿਬ, ਪੰਜ ਮੈਂਬਰੀ ਕਮੇਟੀ ਨੇ ਹੁਣ ਤੱਕ ਬਹੁਤ ਵਾਰ ਬਹੁਤ ਸਾਰੇ ਬਿਆਨ ਦੇ ਦਿੱਤੇ, ਪਰ ਇੱਕ ਸਵਾਲ ਅਜੇ ਤੱਕ ਪ੍ਰਚਲਿਤ ਹੈ ਕਿ ਇਹ ਭਰਤੀ ਹੋ ਕਿਸ ਚੀਜ਼ ਦੀ ਰਹੀ ਹੈ। ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਕਲੀਅਰ ਹੈਗਾ ਕਿ ਭਰਤੀ ਜਦ ਇਹ ਹੋ ਜਾਊਗੀ ਤੇ ਮੁੜ ਕੇ ਕੀ ਹੋਵੇਗਾ, ਕੀ ਹੋਊਗਾ।
ਤੁਹਾਡਾ ਸਵਾਲ ਵਾਜਬ ਆ। ਮੈਂ ਤਾਂ ਪਹਿਲਾਂ ਕਈ ਵਾਰ ਇਹ ਗੱਲ ਕਹੀ ਆ ਵੀ ਪੰਜ ਮੈਂਬਰੀ ਕਮੇਟੀ ਆ, ਉਹਨੂੰ ਆਪ ਸਪਸ਼ਟ ਹੋਣਾ ਚਾਹੀਦਾ ਵੀ ਉਹ ਕਰ ਕੀ ਰਿਹਾ, ਉਹਨਾਂ ਨੇ ਕਰਨਾ ਕੀ ਆ, ਇਹ ਕਿਉਂ ਕਰ ਰਹੇ ਨੇ। ਸਿਰਫ ਇਹ ਕਹਿਣਾ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਭਰਤੀ ਕਰ ਰਹੇ ਹਾਂ, ਅਸੀਂ akali dal ਬਣਾਉਣਾ, ਇਹ ਅਧੂਰਾ ਸੱਚ ਆ। ਕਈ ਵਾਰ ਅਧੂਰਾ ਸੱਚ ਨਾ ਪੂਰੇ ਝੂਠ ਨਾਲੋਂ ਵੀ ਖਤਰਨਾਕ ਹੁੰਦਾ। ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਚੌਵੀ ਨੂੰ ਇੱਕ ਵਰਤਾਂਤ ਸਿਰਜਿਆ, ਉੱਥੇ ਇਤਿਹਾਸ ਬਾਰੇ ਬੋਲਿਆ ਉੱਨੀ ਸੌ ਅਠੱਤਰ ਤੋਂ ਲੈ ਕੇ ਹੁਣ ਤੱਕ। ਕੀ ਕਿਹਾ? ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ। ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਾਲਮਾਂ ਨੂੰ ਸਜ਼ਾ ਦੇਣ ਲਈ, ਤੁਸੀਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ। ਤੁਸੀਂ ਪੰਜਾਬ ਵੱਲ ਪਿੱਠ ਕੀਤੀ, ਤੁਸੀਂ ਪੰਥ ਵੱਲ ਪਿੱਠ ਕੀਤੀ, ਤੁਸੀਂ ਇੱਕ ਵੀ ਮੁੱਦਾ ਹੱਲ ਨਹੀਂ ਕਰਾਇਆ। ਇਹ ਅਸਲ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜਿਹੜੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਮਾਰਗ ਸੇਧ ਅਪਣਾਈ ਗਈ ਆਤਮ ਸਮਰਪਣ ਵਾਲੀ, ਰਾਜੀਵ ਲੌਂਗੋਵਾਲ ਸਮਝੌਤਾ ਸੀ ਜਿਹੜਾ, ਉਹਨੂੰ ਆਪਾਂ ਸਮਝੌਤਾ ਪ੍ਰਸਤ ਸਿਆਸਤ ਕਹਿ ਸਕਦੇ ਹਾਂ। ਉਹਦਾ ਹਸ਼ਰ ਕੀ ਹੋਇਆ ਸਾਹਮਣੇ ਆ। ਇਹਨਾਂ ਨੇ ਆਤਮ ਸਮਰਪਣ ਵਾਲੀ ਵੀ ਤੁਸੀਂ ਜੋ ਮਰਜ਼ੀ ਕਰੋ, ਅਸੀਂ ਜੋ ਮਰਜ਼ੀ ਕਰੀਏ, ਇਹ ਕਹਿਤਾ ਵੀ ਪਹਿਲੀ ਵਾਰ ਅਕਾਲੀ ਸਰਕਾਰਾਂ ਪੰਜ ਸਾਲ ਚੱਲੀਆਂ, ਪਹਿਲੀ ਵਾਰ ਅਕਾਲੀ ਸਰਕਾਰ ਰਿਪੀਟ ਹੋਈ ਆ। ਪਰ ਉਹ ਸਰਕਾਰਾਂ ਨੇ ਕੀਤਾ ਕੀ? ਪੰਥ ਤੇ ਪੰਜਾਬ ਲਈ ਕੀ ਕੀਤਾ? ਅਨੰਦਪੁਰ ਦੇ ਮਤੇ ਦੀ ਸੇਧ ਲਈ ਕੀ ਕੀਤਾ? ਕੁਝ ਨਹੀਂ ਕੀਤਾ। ਇਸੇ ਕਰਕੇ ਉਹਨਾਂ ਨੇ ਲੀਕ ਮਾਰੀ, ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦਾ ਹੱਕ ਗੁਆ ਚੁੱਕੇ ਹੋ। ਇਸੇ ਕਰਕੇ ਫਖਰੇ ਕੌਮ ਵਾਪਸ ਲਿਆ। ਫਖਰੇ ਕੌਮ ਕਾਹਦਾ? ਤੁਸੀਂ ਕੀਤਾ ਤਾਂ ਕੁਛ ਆ। ਇਸ ਕਰਕੇ ਉਹਨਾਂ ਨੂੰ ਕਿਹਾ ਸੀ akali dal ਦੇ ਮੂਲ ਸਿਧਾਂਤਾਂ ਦੇ ਅਨੁਸਾਰ ਤੁਸੀਂ ਭਰਤੀ ਕਰੋ ਤੇ akali dal ਦੀ ਸਥਾਪਨਾ ਕਰੋ।
ਕੱਲੀਆਂ ਪਰਚੀਆਂ ਕੱਟ ਕੇ ਗਿਣਤੀ ਕਰਕੇ ਜਥੇਬੰਦੀ ਬਣਾਉਣ ਲਈ ਨਹੀਂ ਕਿਹਾ ਸੀ। ਤੁਸੀਂ ਆਹ ਸੋਚ ਤੇ ਭਰਤੀ ਕਰੋ, ਲੋਕਾਂ 'ਚ ਜਾ ਕੇ ਕਹੋ ਵੀ ਪਿਛਲੇ ਸਮੇਂ 'ਚ ਆਹ ਕੁਛ ਹੋਇਆ ਜਿਹੜਾ ਅਕਾਲ ਤਖਤ ਸਾਹਿਬ ਨੇ ਰੱਦ ਕੀਤਾ, ਜਿਹਦੇ ਕਰਕੇ ਸਾਡੇ ਬਾਰੇ ਇਹ ਕਿਹਾ ਗਿਆ। ਅਸੀਂ ਜਿਹੜਾ akali dal ਆਹ ਬਣ ਰਿਹਾ, ਇਹ 'ਚ ਉਹ ਬੰਦੇ ਸ਼ਾਮਲ ਹੋਣ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਸਿਰਜੇ ਵਰਤਾਂਤ ਨਾਲ ਸਹਿਮਤ ਨੇ, ਜਿਹੜੇ ਇਸ ਗੱਲ ਲਈ ਸਹਿਮਤ ਨੇ ਵੀ akali dal ਨੇ ਸੱਤਾ ਦੇ ਲਾਲਚ ਲਈ ਸਾਰਾ ਕੁਝ ਕੀਤਾ, akali dal ਨੇ ਮੁੱਦਿਆਂ ਦੀ ਗੱਲ ਨਹੀਂ ਕੀਤੀ, akali dal ਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਜਿਹੜਾ ਇਹ akali dal ਬਣ ਰਿਹਾ, ਇਹ ਉਸ ਰਾਹ ਨਹੀਂ ਪਊ ਜਿਹੜੇ ਰਾਹ ਹੁਣ ਤੱਕ akali dal ਪੈਂਦਾ ਰਿਹਾ। ਇਹ ਵੱਡੀ ਘਾਟ ਆ ਉਹਨਾਂ ਦੀ। ਇਸ ਕਰਕੇ ਜਦੋਂ ਇਹ ਭਰਤੀ ਕਰਦੇ ਹੋ, ਉਹਨਾਂ ਦਾ ਇੱਕ ਮਨ ਬਣਾਉਣਾ ਨਾ ਵੀ ਇਹ ਭਰਤੀ ਜਿਹੜੀ ਤੁਸੀਂ ਕਰ ਰਹੇ ਹੋ, ਇਹ ਭਰਤੀ ਕਿਹੜੀ ਸੇਧ ਵਾਲੀ ਹੈ, ਇਹ ਜਾਊ ਕਿੱਧਰ ਨੂੰ। ਪਹਿਲਾਂ ਬਹੁਤ ਢਿੱਲਾ ਰਿਹਾ ਕੰਮ, ਫਿਰ ਇਆਲੀ ਸਾਹਿਬ ਵੀ ਬੋਲਣ ਲੱਗੇ, ਫਿਰ ਬੀਬਾ ਸਤਵੰਤ ਕੌਰ ਜੀ ਵੀ ਬੋਲਣ ਲੱਗੇ। ਹੁਣ ਇਹ ਉਸ ਪਾਸੇ ਤੁਰੇ ਨੇ ਵੀ ਜਿਹੜੇ ਸਾਡੇ ਨਾਲ ਜੁੜਨਗੇ ਉਹਨਾਂ ਦੀ ਸੋਚ ਤੇ ਵਿਚਾਰ ਸੁਖਬੀਰ ਨਾਲੋਂ ਵੱਖਰੀ ਹੋਊ। ਪੰਜ ਮੈਂਬਰੀ ਕਮੇਟੀ ਕਿਉਂਕਿ ਕੋਈ ਹਾਲੇ ਪਾਰਟੀ ਨਹੀਂ ਹੈ, ਇਸ ਕਰਕੇ ਹਰ ਮੁੱਦੇ ਬਾਰੇ ਇਹਨਾਂ ਵੱਲੋਂ ਵਿਖਿਆਨ ਦੇਣਾ ਮੈਂ ਕਹਿੰਦਾ ਕੋਈ ਵਾਜਬ ਨਹੀਂ ਹੋ, ਮਤਭੇਦ ਹੋ ਸਕਦੇ ਨਾ ਜੀ, ਪਰ ਜੋ ਅਕਾਲ ਤਖਤ ਨੇ ਰੱਦ ਕੀਤਾ ਉਹਨੂੰ ਰੱਦ ਕਰਨ ਦੀ ਸੋਚ ਇਹਨਾਂ ਨੂੰ ਉੱਥੇ ਲਿਜਾਣੀ ਚਾਹੀਦੀ ਹੈ।
ਮਾਲੀ ਸਾਹਿਬ, ਸਵਾਲ ਹੀ ਇਹੀ ਹੈ ਨਾ, ਚਲੋ ਜੇ ਆਪਾਂ ਇੱਕ ਜਿਹੜੀ ਪੋਲੀਟੀਕਲ ਪਾਰਟੀ ਹੈਗੀ ਹੈ akali dal, ਜਿਹੜੀ ਪੋਲੀਟੀਕਲ ਪਾਰਟੀ ਜਿਹੜਾ ਬਾਦਲ ਧੜਾ ਕਹਿੰਦੇ ਆ, ਉਹਨਾਂ ਨੇ ਤਾਂ ਕਰ ਲਈ ਭਰਤੀ, ਉਹਨਾਂ ਨੇ ਡੈਲੀਗੇਟ ਵੀ ਚੁਣ ਲਏ, ਡੈਲੀਗੇਟਾਂ ਨੇ ਪ੍ਰਧਾਨ ਚੁਣ ਲਿਆ। ਸਵਾਲ ਤਾਂ ਅਜੇ ਵੀ ਉਹੀ ਖੜਾ ਕਿ ਫਿਰ ਜਾਂ ਤਾਂ ਇਹ ਕਲੀਅਰ ਕਰ ਦੇਣ ਕਿ ਭਾਈ ਅਸੀਂ ਵੱਖਰੀ ਪਾਰਟੀ ਬਣਾ ਰਹੇ ਹਾਂ। ਇਹ ਕਹਿੰਦੇ ਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਣਾ ਭਰਤੀ ਕਰਾ ਕੇ। ਜਥੇਦਾਰ ਸਾਹਿਬ ਜਿਨ੍ਹਾਂ ਨੇ ਹੁਕਮ ਦਿੱਤਾ ਸੀ ਉਹ ਤਾਂ ਹੁਣ ਹੈੱਡ ਗ੍ਰੰਥੀ ਲਾਤੇ, ਉਹ ਤਾਂ ਜਥੇਦਾਰੀ ਤੋਂ ਵੀ ਲਾਤੇ ਆ। ਨਵੇਂ ਜਥੇਦਾਰ ਫਿਰ ਕੀ ਕਹਿਣਗੇ ਇਹਦੇ ਤੇ ਹੁਣ?
ਅਸਲ 'ਚ ਨਾ ਮੈਂ ਤੁਹਾਨੂੰ ਇਹੀ ਕਿਹਾ ਵੀ ਕਈ ਗੱਲਾਂ 'ਚ ਇਹ ਆਪ ਹੀ ਸਪਸ਼ਟ ਨਹੀਂ। ਭਰਤੀ ਕਰਕੇ ਅਕਾਲ ਤਖਤ ਨੂੰ ਨਹੀਂ ਸੌਂਪਣੀ, ਇਹਨਾਂ ਨੂੰ ਆਦੇਸ਼ ਇਹ ਦਿੱਤਾ ਹੋਇਆ ਵੀ ਤੁਸੀਂ ਭਰਤੀ ਕਰਾਉਣੀ ਆ, ਡੈਲੀਗੇਟ ਚੁਣਨੇ ਨੇ, akali dal ਦਾ ਪ੍ਰਧਾਨ ਚੁਣਨਾ, ਭਰਤੀ ਕਰਕੇ ਨਹੀਂ ਸੌਂਪਣੀ। ਇਹ ਇਸੇ ਕਰਕੇ ਮਨਪ੍ਰੀਤ ਨੇ ਉਦੋਂ ਜਿਹੜੀ ਗੱਲ ਕਹੀ ਉਹ ਗਾਹਾਂ ਹਜਮ ਨਹੀਂ ਹੋਈ। ਵਡਾਲਾ ਸਾਹਿਬ ਨੇ ਕੀ ਕਿਹਾ, ਅਸੀਂ ਨਵਾਂ akali dal ਬਣਾ ਰਹੇ ਹਾਂ। ਨਵਾਂ akali dal ਤਾਂ ਸੁਖਬੀਰ ਨੇ ਬਣਾਇਆ, ਤੁਸੀਂ ਨਵਾਂ ਥੋੜ੍ਹਾ ਬਣਾ ਰਹੇ ਹੋ, ਤੁਸੀਂ akali dal ਬਣਾ ਰਹੇ ਹੋ। ਮਤਲਬ ਇਹ ਕਈ ਵਾਰ ਨਾ ਬੋਲਣ 'ਚ ਪੇਸ਼ ਕਰਨ ਦੇ ਵਿੱਚ ਫਰਕ ਰਹਿ ਜਾਂਦੇ ਆ, ਇਹਨਾਂ 'ਚ ਰਹਿੰਦੇ ਰਹੇ ਨੇ। ਸੋ ਇਸ ਕਰਕੇ ਇਹ ਵੀ ਅਕਾਲ ਤਖਤ ਨੂੰ ਸੌਂਪ ਦੇਣੀ ਆ, ਅਕਾਲ ਤਖਤ ਜੋ ਕਹੂ, ਜੋ ਅਕਾਲ ਤਖਤ ਸਾਹਿਬ ਨੇ ਕਿਹਾ ਹੋਇਆ ਤੁਸੀਂ ਉਹਨੂੰ ਪੂਰਾ ਕਰਨਾ। ਨਵਾਂ ਅਕਾਲ ਤਖਤ ਦਾ ਜਥੇਦਾਰ ਆ ਗਿਆ, ਠੀਕ ਆ, ਉਹਦੀ ਆਪਦਾ ਰਵੱਈਆ ਹੋਊ। ਜਦੋਂ ਤੱਕ ਨਵਾਂ ਅਕਾਲ ਤਖਤ ਦਾ ਜਥੇਦਾਰ ਦੋ ਦਸੰਬਰ ਦੇ ਵਰਤਾਂਤ ਤੇ ਹੁਕਮਨਾਮੇ ਆਦੇਸ਼ ਨੂੰ ਰੱਦ ਨਹੀਂ ਕਰਦਾ, ਇਹਦੇ ਬਾਰੇ ਉਹ ਕੋਈ ਆਦੇਸ਼ ਨਹੀਂ ਦੇ ਸਕਦਾ। ਜੇ ਦਿਓ ਉਹਨੂੰ ਰੱਦ ਕਰਨਾ ਪਊ।
ਹੁਕਮਨਾਮਾ ਪੁਰਾਣਾ।
ਹਾਂ ਬਿਲਕੁਲ, ਇਹ 'ਚ ਕੋਈ ਰੌਲਾ ਹੀ ਨਹੀਂ। ਇਸ ਕਰਕੇ ਇਹ akali dal ਬਣਾ ਰਹੇ ਨੇ। ਉਹ akali dal ਜਿਹਦਾ ਇਤਿਹਾਸ ਆ, ਜਿਹੜਾ ਲੀਹ ਤੋਂ ਲਿਆ, ਇਹਨਾਂ ਨੇ ਇੱਕ ਨਵੀਂ ਮਾਰਗ ਸੇਧ ਤੇ akali dal ਬਣਾਉਣਾ, ਜਿਹੜੀ ਮਾਰਗ ਸੇਧ ਤੋਂ akali dal ਭਟਕ ਗਿਆ ਸੀ। ਇਸ ਕਰਕੇ ਅਕਾਲੀਆਂ ਦੇ ਵਿੱਚ ਮੈਂ ਪਿਛਲੇ ਦਿਨ ਇੱਕ ਪੋਸਟ ਦੇਖੀ, ਆ ਜੀ manpreet singh ayali ਜੀ ਸੱਚਾ ਬੰਦਾ ਜੀ, ਆਹ ਬੰਦਾ ਜੀ, ਅੱਜ ਸਾਨੂੰ ਇਹਦੇ ਪਿੱਛੇ ਲੱਗ ਜਾਣਾ ਚਾਹੀਦਾ। ਇਹ ਬਾਹਮਣਵਾਦ ਆ। ਗੁਰਮੁਖਤਾ ਕੀ ਆ? ਵਿਚਾਰ ਨਾਲ ਜੁੜਨਾ। ਮਨਮੁਖਤਾ ਕੀ ਆ? ਬੰਦੇ ਦਾ ਬੰਦਾ ਹੋਣਾ ਤੇ ਬੰਦੇ ਦਾ ਵਿਰੋਧੀ ਹੋਣਾ। ਇਹ ਇਆਲੀ ਦਾ ਹਮਾਇਤੀ ਹੋਣਾ, ਸੁਖਬੀਰ ਦਾ ਵਿਰੋਧੀ ਹੋਣਾ, ਇਹ ਮਨਮੁਖਤਾ। ਤੁਸੀਂ ਵਿਚਾਰ ਨਾਲ ਜੁੜਨਾ ਵੀ ਜੋ ਨਵਾਂ akali dal ਮਾਰਗ ਸੇਧ ਅਪਣਾ ਰਿਹਾ ਉਹ ਸਹੀ ਹੈ ਜਾਂ ਗਲਤ, ਸੁਖਬੀਰ ਦੀ ਮਾਰਗ ਸੇਧ ਸਹੀ ਹੈ ਜਾਂ ਗਲਤ। ਜੇ ਤੁਹਾਡੀ ਮਾਰਗ ਸੇਧ ਸਹੀ ਆ ਤਾਂ ਘੱਟ ਸਮਝ ਵਾਲਾ ਬੰਦਾ ਵੀ ਵੱਡਾ ਬਣ ਸਕਦਾ।
ਕੀ ਪਤਾ ਸੋ ਕਾਲਡ ਸੁਧਾਰਵਾਦੀ ਚਾਹੁੰਦੇ ਹੀ ਇਹੀ ਹੋਣ ਕਿ ਇਹਨਾਂ ਨੂੰ ਉਧਰੋਂ ਤੋੜ ਕੇ ਜਿਹੜੇ ਫਾਲੋਅਰ akali dal ਦੇ ਆ ਉਹਨਾਂ ਨੂੰ manpreet ayali ਵਾਲੀਆਂ ਬੀਬੀ ਜਗੀਰ ਕੌਰ ਵੱਲ, ਗੁਰਪ੍ਰਤਾਪ ਵਡਾਲਾ ਵੱਲ ਲਾ ਲਈਏ ਕਿ ਘੱਟੋ ਘੱਟ ਉਧਰੋਂ ਟੁੱਟਣਗੇ।
ਇਹੀ ਤਾਂ ਗੜਬੜ ਆ। ਰੌਲਾ ਇਹ ਥੋੜ੍ਹਾ ਬੰਦੇ ਬਦਲਣ ਨਾਲ ਮਸਲਾ ਹੱਲ ਨਹੀਂ ਹੁੰਦਾ। ਆ ਬਦਲ ਤੇ ਬੰਦੇ ਬਾਨਵੇਂ ਨਵੇਂ ਆ ਗਏ, ਕੀ ਕਰਤਾ? ਜਦੋਂ ਤੱਕ ਮਾਰਗ ਸੇਧ ਤੇ ਸੋਚ ਨਹੀਂ ਬਦਲਦੀ, ਨਵਾਂ ਬੰਦਾ ਕੁਛ ਨਹੀਂ ਕਰ ਸਕਦਾ।
ਮਾਲੀ ਸਾਹਿਬ, ਇੱਕ ਸਵਾਲ ਇਹ ਵੀ ਹੈ ਮੇਰਾ, ਚਲੋ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤਾਂ ਵਿਰੋਧ ਹੈਗਾ, ਇਹਨਾਂ ਨੇ ਉਹ ਸਾਫ਼ ਕਰਤਾ ਜਦੋਂ ਚਿੱਠੀ ਦਿੱਤੀ ਸੀ ਅਕਾਲ ਤਖਤ ਸਾਹਿਬ, ਪਰ ਸਵਾਲ ਇਹ ਹੈ ਕਿ ਜਿਹੜੇ ਬੀਬੀ ਜਗੀਰ ਕੌਰ ਹੋ ਗਏ, ਗੁਰਪ੍ਰਤਾਪ ਵਡਾਲਾ ਹੋ ਗਏ, manpreet ayali ਹੋ ਗਏ, ਚਰਨਜੀਤ ਬਰਾੜ ਹੋ ਗਏ, ਇਹ ਉਹੀ ਲੋਕ ਨੇ ਜਿਹੜੇ ਉਦੋਂ ਉਸ ਉਸ ਵੇਲੇ ਵੀ ਵਜ਼ੀਰੀਆਂ ਮਤਲਬ ਸਾਂਭਦੇ ਰਹੇ ਨੇ ਜਾਂ ਫਿਰ ਉਦੋਂ ਵੀ ਪਾਰਟੀ 'ਚ ਰਹੇ ਨੇ, ਫਿਰ ਇਹਨਾਂ ਦੇ ਉੱਤੇ ਕਿਵੇਂ ਇਤਬਾਰ ਕਰ ਲਿਆ ਜਾਵੇ?
ਮੈਂ ਤੁਹਾਨੂੰ ਇਹੀ ਕਹਿੰਦਾ ਨਾ ਜੀ, ਅਸਲ 'ਚ ਇਹਨਾਂ ਸਾਰਿਆਂ ਨੂੰ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਅਯੋਗ ਕਰਾਰ ਦਿੱਤਾ। ਬੰਦਿਆਂ 'ਚ ਫਰਕ ਹੁੰਦਾ। ਇਕਬਾਲ ਸਿੰਘ ਝੁੰਦਾ ਨੇ ਇੱਕ ਰਿਪੋਰਟ ਬਣਾਈ, ਝੁੰਦਾ ਕਮੇਟੀ ਰਿਪੋਰਟ, ਉਹ ਸਾਹਮਣੇ ਪੇਸ਼ ਕੀਤੀ ਵੀ ਕੀ ਫਰਕ ਹੋਣਾ ਚਾਹੀਦਾ, ਕੀ ਤਬਦੀਲੀਆਂ ਕਰਨੀਆਂ ਚਾਹੀਦੀਆਂ ਨੇ। ਇਹ ਕਹਿੰਦੇ ਅਸੀਂ ਪ੍ਰਵਾਨ ਕਰ ਲਈ। ਪ੍ਰਵਾਨ ਕੀ ਕਰ ਲਈ? ਬਦਲੀ ਤਾਂ ਕੋਈ ਗੱਲ ਹੈ ਨਹੀਂ। ਉਸੇ ਨੇ ਇਹ ਕਿਹਾ ਸੀ ਨਾ, akali dal ਦਾ ਪ੍ਰਧਾਨ ਵੱਖਰਾ ਹੋਣਾ ਚਾਹੀਦਾ, ਮੁੱਖ ਮੰਤਰੀ ਵੱਖਰਾ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਮੈਂਬਰ ਆ ਜਿਹੜਾ ਐਮ ਐਲ ਏ ਦੀਆਂ ਹੋਰ ਚੋਣਾਂ ਨਹੀਂ ਲੜਨਾ ਚਾਹੀਦਾ, ਅਕਾਲ ਤਖਤ ਦਾ ਆਦੇਸ਼ ਸ਼੍ਰੋਮਣੀ ਕਮੇਟੀ ਨੂੰ ਮੰਨਣਾ ਚਾਹੀਦਾ, ਸ਼੍ਰੋਮਣੀ ਕਮੇਟੀ ਦੀ ਖੁਦ ਮੁਖਤਿਆਰੀ ਹੋਣੀ ਚਾਹੀਦੀ ਹੈ। ਬਈ ਉਹ ਤਾਂ ਬਾਦਲ ਦਲ ਦੇ ਵਰਕਰਾਂ ਦੀਆਂ ਮੀਟਿੰਗਾਂ ਦੇ ਵਿਚਾਰ ਸੀ, ਉਹ ਕਿਸੇ ਵਿਰੋਧੀ ਦਲ ਦੇ ਵਿਚਾਰ ਥੋੜ੍ਹਾ ਸੀ। ਤੇ ਜਦੋਂ ਤੱਕ ਤੁਸੀਂ ਉਸ ਗੱਲ ਤੇ ਨਹੀਂ ਖੜਦੇ, ਕਿਉਂਕਿ ਇਹ ਸਾਰੇ ਦੋਸ਼ੀ ਨੇ। ਜਦੋਂ ਹੁਣ ਲੋਕਾਂ 'ਚ ਜਾਂਦੇ ਨੇ, ਜੇ ਤਾਂ ਇਹ ਕਹਿਣਗੇ ਸੁਖਬੀਰ ਗਲਤ ਅਸੀਂ ਠੀਕ ਆ। ਬਾਈ ਜੀ ਇੱਕੋ ਬੇਲ ਦੇ ਚੂਣੇ ਰਹੇ ਨੇ ਇਹ, ਕਿਸੇ ਨੇ ਕਰੋੜ ਲੁੱਟਿਆ, ਕਿਸੇ ਨੇ ਲੱਖ ਲੁੱਟਿਆ, ਕਿਸੇ ਨੇ ਪੰਜਾਹ ਹਜ਼ਾਰ ਲੁੱਟਿਆ। ਪਰਿਵਾਰਵਾਦ ਦੇ ਵਿੱਚ ਉਹ ਵੀ ਰਹੇ ਨੇ, ਇਹ ਵੀ ਰਹੇ ਨੇ। ਠੀਕ ਆ, ਝੁੰਦਾ ਨੇ ਰਿਪੋਰਟ ਪੇਸ਼ ਕੀਤੀ, ਉਹਦੇ ਕਰਕੇ ਉਹਦਾ ਨਾਂ ਬਣ ਗਿਆ। manpreet ayali, ਉਹਦਾ ਇੱਕ ਸਟੈਂਡ ਸੀ, ਜਦੋਂ ਤੱਕ ਝੁੰਦਾ ਕਮੇਟੀ ਰਿਪੋਰਟ ਲਾਗੂ ਨਹੀਂ ਕਰਦੇ ਮੈਂ ਤੁਹਾਡੀਆਂ ਮੀਟਿੰਗਾਂ 'ਚ ਨਹੀਂ ਆਉਣਾ। ਇਹਨਾਂ ਨੇ ਕਿਹਾ ਭਾਜਪਾ ਦੀ ਰਾਸ਼ਟਰਪਤੀ ਦੀ ਉਮੀਦਵਾਰ ਲਈ ਆਪਾਂ ਵੋਟ ਪਾਉਣੀ, ਉਹ ਕਹਿੰਦਾ ਮੈਂ ਨਹੀਂ ਪਾਉਂਦਾ।
ਵਖਰੇਵੇਂ ਹੈਗੇ ਨੇ ਬੰਦਿਆਂ 'ਚ, ਆਪਾਂ ਇਹ ਨਹੀਂ ਕਹਿ ਸਕਦੇ ਸੋਚ ਸਾਰੇ ਕਹੇ, ਪਰ ਜਿਹੜਾ ਹੁਣ ਤੱਕ ਇਹਨਾਂ ਨੇ ਸਿਆਸਤ ਕੀਤੀ ਹੈ ਸਮੇਤ ਸੁਧਾਰਵਾਦੀ ਨੇ ਉਹਨਾਂ ਦੇ, ਉਹ ਅਕਾਲ ਤਖਤ ਨੇ ਰੱਦ ਕੀਤੀ ਹੈ। ਇਹ ਉਸ ਪੱਖੋਂ ਇਹ ਦੋਸ਼ੀ ਨੇ ਸਾਰੇ। ਉਹ ਦੋਸ਼ ਮੁਕਤ ਤਾਂ ਹੋਣਗੇ ਜੇ ਕਹਿਣਗੇ ਵੀ ਦੇਖੋ ਜੀ ਅਸੀਂ ਆਹ ਦੋਸ਼ ਕੀਤੇ ਨੇ, ਭਾਈਵਾਲ ਰਹੇ ਹਾਂ, ਅਸੀਂ ਅੱਗੇ ਨੂੰ ਨਹੀਂ ਇਹ ਕਰਾਂਗੇ, ਫੇਰ ਗੱਲ ਬਣੂ।
ਨਹੀਂ, ਮੈਨੂੰ ਲੱਗਦਾ ਉਹਨਾਂ ਨੇ ਫਿਰ ਕਹਿ ਦਿੱਤਾ, ਤਾਂ ਹੀ ਕਰਕੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਪਾਇਆ ਕਮੇਟੀ ਦੇ ਵਿੱਚ ਵੀ। ਪੰਜ ਮੈਂਬਰੀ ਕਮੇਟੀ 'ਚ ਗੁਰਪ੍ਰਤਾਪ ਸਿੰਘ ਵਡਾਲਾ ਹੈਗੇ ਨੇ, manpreet ayali ਹੈਗੇ ਨੇ, ਇਹ ਉਹੀ ਨੇ ਜਿਹੜੇ ਪਹਿਲਾਂ ਪਾਰਟੀਆਂ 'ਚ ਰਹੇ ਨੇ।
ਨਹੀਂ, ਉਹ 'ਚ ਦੋ ਗੱਲਾਂ ਨੇ ਜੀ। ਦੇਖੋ, ਜਦੋਂ ਤੁਸੀਂ ਕਮੇਟੀ ਬਣਾਉਣੀ ਹੈ ਬਾਹਰੋਂ ਤਾਂ ਬਣਾ ਨਹੀਂ ਸਕਦੇ। ਉਹਨਾਂ ਨੇ ਇਹ ਦੇਖਿਆ ਵੀ akali dal 'ਚ ਹੁੰਦੇ ਹੋਏ ਕਿਹੜੇ ਲੋਕ ਨੇ ਜਿਹੜੇ ਮੁਕਾਬਲਤਨ ਸਹੀ ਨੇ। ਉਹ 'ਚ ਝੁੰਦਾ ਵੀ ਸਹੀ ਆ, ਇਹ ਟੇਢ ਕੱਢਦਾ ਸੀ, ਇਹ ਇਆਲੀ ਵੀ ਸਹੀ ਆ, ਵਡਾਲਾ ਸਾਹਿਬ ਤਾਂ ਚਲੋ ਮੰਤਰੀ ਮੰਤਰੀ ਕਦੇ ਉਸ ਪੱਖੋਂ ਰਹੇ ਨਹੀਂ, ਬੀਬੀ ਸਤਵੰਤ ਕੌਰ ਆ, ਮਤਲਬ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮਾ, ਚਲੋ ਇੱਕ ਉਹਦਾ ਆਪਦਾ ਰੋਲ ਆ ਸਾਰੇ ਕਾਸੇ ਦੇ ਵਿੱਚ। ਉਹਨੇ ਤਾਂ ਇੰਟਰਵਿਊ 'ਚ ਕਿਹਾ, ਕਹਿੰਦੀ ਮੈਂ ਤਾਂ ਮੇਰੀ ਤਾਂ ਦਿਲਚਸਪੀ ਨੂੰ ਮੈਂ ਤਾਂ ਸੁਣੀ ਨਹੀਂ ਇਹਨਾਂ ਬਾਰੇ। ਜਦੋਂ ਕਿਹਾ ਬੀਬੀ ਤੇਰਾ ਨਾਂ ਪਾਤਾ, ਉਦੋਂ ਬਾਅਦ ਮੈਂ ਦੇਖਿਆ ਵੀ ਅਕਾਲ ਤਖਤ ਨੇ ਕੀ ਕਿਹਾ। ਇਸੇ ਤਰ੍ਹਾਂ ਦੂਜੇ ਬੰਦੇ ਨੇ ਜਿਹੜੇ ਉਹ ਧਾਮੀ ਆ, ਜਿਵੇਂ ਧਾਮੀ ਹੁਣ ਟੌਹੜਾ ਸਾਹਿਬ ਦਾ ਚੇਲਾ ਮੰਨਿਆ ਜਾਂਦਾ, ਉਸ ਕੈਂਪ ਦਾ ਮੰਨਿਆ ਜਾਂਦਾ। ਚਲੋ ਬਾਅਦ ਚ ਬਡੂੰਗਰ ਪਾ ਲਿਆ ਇੱਕ, ਕਿਉਂਕਿ ਬਡੂੰਗਰ ਵੀ ਥੋੜ੍ਹਾ ਜਿਹਾ ਦੂਜੇ ਨਾਲੋਂ ਫਰਕ ਰੱਖਦਾ ਸੀ, ਨਾਨਕਸ਼ਾਹੀ ਕੈਲੰਡਰ ਲਾਗੂ ਕਰਨ ਬਾਰੇ ਜਾਂ ਹੋਰ ਬਾਰੇ ਗੱਲ ਸੀ। ਉਹਨਾਂ ਦੇ ਵਿੱਚੋਂ ਮੁਕਾਬਲਤਨ ਉਹ ਬੰਦੇ ਜਿਨ੍ਹਾਂ ਦੇ ਅੰਦਰ ਸੁਧਾਰ ਕਰਨ ਦੀ ਚਾਹਤ ਤੇ ਕਰ ਸਕਦੇ ਆ, ਉਹ ਸਿਲੈਕਸ਼ਨ ਕੀਤੀ ਹੈ ਜੀ ਉਹਨਾਂ ਨੇ। ਤੁਸੀਂ ਦੱਸੋ, ਅਗਲਾ ਕਹਿੰਦਾ ਵੀ ਇਹ ਨਹੀਂ ਚਾਹੀਦੇ, ਹੋਰ ਕਿਹੜੇ ਚਾਹੀਦੇ ਆ? ਮੇਰੇ ਹਿਸਾਬ ਨਾਲ ਤਾਂ ਐਂ ਵੀ ਹੋਰ ਕਿਹੜੇ ਚਾਹੀਦੇ ਸੀ, ਇਹੀ ਚਾਹੀਦੇ ਸੀ।
ਤੁਹਾਨੂੰ ਲੱਗਦਾ ਸਹੀ ਨੇ?
ਹਾਂ, ਅਕਾਲ ਤਖਤ ਨੇ ਦਿੱਤੀ ਹੋਈ ਹਾਲਤ 'ਚ ਜੋ ਕਮੇਟੀ ਚੁਣੀ ਉਹ ਸਹੀ ਸੀ। ਇਹ ਵੱਖਰੀ ਗੱਲ ਆ ਵੀ ਧਾਮੀ ਹੁਣ ਤੇਰਾ ਕੋਈ ਨਹੀਂ ਹਾਮੀ, ਜੋ ਧਾਮੀ ਨੇ ਰੋਲ ਨਿਭਾਇਆ ਨਾ ਦੋਗਲੇਪਣ ਵਾਲਾ, ਜਿਵੇਂ ਬਡੂੰਗਰ ਭੱਜ ਗਿਆ ਮੈਦਾਨ ਛੱਡ ਕੇ, ਕਿਉਂਕਿ ਕਮਜ਼ੋਰੀਆਂ ਵੀ ਹੈਗੀਆਂ ਸੀ ਉਹਨਾਂ ਦੇ ਵਿੱਚ। ਪਰ ਪੰਜ ਮੈਂਬਰੀ ਕਮੇਟੀ ਦੀ ਸਿਲੈਕਸ਼ਨ ਆ ਜਿਹੜੀ ਇਦੋਂ ਬੈਟਰ ਜੇ ਮੇਰੇ ਧਿਆਨ 'ਚ ਹੋਵੇ ਵੀ ਆਹ ਵੀ ਪੈਣਾ ਚਾਹੀਦਾ ਸੀ, ਮੈਂ ਕਹਿੰਦਾ, ਪਰ ਮੇਰੇ ਧਿਆਨ 'ਚ ਨਹੀਂ।
ਮਾਲੀ ਸਾਹਿਬ, ਆਪਾਂ ਚਲੋ ਐਂ ਗੱਲ ਕਰਦੇ ਹਾਂ ਕਿ ਉਹਨਾਂ ਦੀਆਂ ਕਮਜ਼ੋਰੀਆਂ ਜਿਵੇਂ ਤੁਸੀਂ ਕਹਿੰਦੇ ਕਿ ਹੋਣਗੀਆਂ ਜਾਂ ਬਡੂੰਗਰ ਸਾਹਿਬ ਦੀਆਂ ਹੋਣਗੀਆਂ ਜਾਂ ਧਾਮੀ ਸਾਹਿਬ ਦੀਆਂ ਹੋਣਗੀਆਂ, ਸੁਖਬੀਰ ਸਿੰਘ ਬਾਦਲ ਦਾ ਪੱਲਾ ਕਿਉਂ ਨਹੀਂ ਛੱਡ ਸਕਦੇ ਇਹ ਲੀਡਰ, ਕੀ ਕਾਰਨ ਹੈ?
ਕਾਰਨ ਪਤਾ ਕੀ ਹੁੰਦਾ, ਉਹ ਕਹਿੰਦੇ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੇ ਸਾਥ। ਜਦੋਂ ਤੁਸੀਂ ਸਿਆਸਤ ਨੂੰ ਇੱਕ ਧੰਦਾ ਬਣਾ ਲਓ, ਉਹ ਧੰਦੇ 'ਚ ਹਿੱਤ ਜੁੜ ਜਾਂਦੇ ਨੇ। ਹੁਣ ਜਿਵੇਂ ਕਹਿੰਦੇ ਨੇ ਸੁਖਬੀਰ ਬਿਨਾਂ akali dal ਨਹੀਂ ਚੱਲ ਸਕਦਾ, ਹੁਣ ਤੱਕ akali dal ਚੱਲਦਾ ਨਹੀਂ ਆਇਆ ਜੀ। ਬਾਦਲ ਸਾਹਿਬ ਤੋਂ ਪਹਿਲਾਂ ਕਿਹੜਾ ਮਾਇਆਧਾਰੀ ਸੀ ਜਿਹੜਾ akali dal ਦਾ ਆਗੂ ਸੀ? ਮਾਸਟਰ ਤਾਰਾ ਸਿੰਘ ਕੋਲੇ ਕੀ ਸੀ? ਟੌਹੜਾ ਸਾਹਿਬ ਕੋਲੇ ਕੀ ਸੀ?
ਕਿੰਨੇ ਆਗੂ ਨੇ ਤੁਸੀਂ ਉਹ ਸੋਚ ਲਓ। ਉਸ ਵੇਲੇ ਬਰਨਾਲੇ ਕੋਲ ਕੀ ਸੀ, ਸੰਤ ਲੌਂਗੋ ਵਾਲੇ ਕੋਲ ਕੀ ਸੀ? ਇੱਕ ਮੌਕੇ ਜਿਹਦੇ ਪੱਲੇ ਸੱਚ ਆ, ਉਸ ਤਰ੍ਹਾਂ ਗੱਲਾਂ ਹੋ ਜਾਂਦੀਆਂ ਨੇ। ਪਰ ਕਿਉਂਕਿ ਹੁਣ ਸਾਰਾ ਮਾਇਆਧਾਰੀ ਨਿਜ਼ਾਮ ਬਣ ਗਿਆ, ਇਹਨਾਂ ਨੂੰ ਲੱਗਦਾ akali dal ਦਾ ਜੀ ਇੰਨੇ ਮਹੀਨੇ ਦਾ ਪੱਚੀ ਲੱਖ ਖਰਚਾ, ਕਿਹੜਾ ਖਰਚ ਦਊ, ਫਲਾਨਾ ਦਊ। ਆਮ ਆਦਮੀ ਪਾਰਟੀ ਕੋਲ ਕਿਹੜੇ ਪੈਸੇ ਸੀ ਜਦੋਂ ਇਹ ਬਣੀ? ਇਹ ਠੀਕ ਆ, ਹੁਣ ਚੱਕ ਤੇ ਫੱਟੇ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਲੇ। ਇਸ ਕਰਕੇ ਇਹ ਕਹਿਣਾ ਵੀ ਸਿਰਫ ਮਾਇਆਧਾਰੀ ਹੀ ਸ਼੍ਰੋਮਣੀ akali dal ਦੀ ਅਗਵਾਈ ਕਰ ਸਕਦਾ, ਇਹ ਤਾਂ ਗੁਰੂ ਗ੍ਰੰਥ ਸਾਹਿਬ ਦਾ ਨਿਖੇਧ ਆ। ਗੁਰੂ ਗ੍ਰੰਥ ਸਾਹਿਬ ਕੀ ਕਹਿੰਦਾ? ਪਾਪਾਂ ਬਾਝੋਂ ਹੋਵੇ ਨਹੀਂ ਮੋਇਆਂ ਸਾਥ ਨਾ ਜਾਏ। ਮਾਇਆ ਬਾਰੇ ਇਹ ਕਹਿੰਦੇ ਨੇ। ਫਿਰ ਕਹਿੰਦਾ ਮਾਇਆ ਧਾਰੀ ਅੰਨਾ ਬੋਲਾ। ਫਿਰ ਕਹਿੰਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਵਣ ਬੈਠੇ ਸੁੱਤੇ। ਇਹ ਤਾਂ ਗੁਰੂ ਗ੍ਰੰਥ ਦੇ ਫਲਸਫੇ ਦਾ ਨਿਖੇਧ ਕਰ ਰਿਹਾ। ਜਦੋਂ ਕਹਿੰਦੇ ਹਾਂ ਇਹ ਗੱਲ ਠੀਕ ਆ, ਸਰਕਾਰਾਂ 'ਚ ਹੁੰਦੇ ਹੋਏ ਸੁਖਬੀਰ ਨੇ ਕੰਪਨੀਆਂ ਨੂੰ ਠੇਕੇ ਦਿੱਤੇ ਨੇ, ਨਿੱਜੀ ਥਰਮ ਲਵਾਏ ਨੇ ਜੀ, ਉਹ ਕੀਤਾ, ਚੋਣ ਫੰਡ ਉੱਥੋਂ ਆਉਂਦਾ। ਮੈਂ ਬਣ ਜਾ akali dal ਦਾ ਪ੍ਰਧਾਨ, ਮੈਂ ਕਿਹੜਾ ਕਿਸੇ ਨੂੰ ਪੈਸਾ ਦਿੱਤਾ, ਮੈਨੂੰ ਕਿਹੜਾ ਪੈਸੇ ਦਊ? ਇਸ ਪੱਖੋਂ ਤਾਂ ਕਹਿ ਸਕਦੇ ਤੁਸੀਂ ਸੁਖਬੀਰ ਬਾਦਲ ਆ ਜਿਹੜਾ ਉਹੀ ਮੈਨੇਜ ਕਰ, ਕਿਉਂ ਮੈਨੇਜਰ ਕਹਿੰਦੇ ਨੇ, ਸੀਓ ਆ ਉਹ, ਅਕਾਲੀ ਲੀਡਰ ਥੋੜਾ, ਉਹਨੂੰ ਕੀ ਪਤਾ ਇਤਿਹਾਸ ਦਾ, ਗੁਰਬਾਣੀ ਦੀਆਂ ਦੋ ਤੁਕਾਂ ਉਹਨੂੰ ਬੋਲਣੀ ਨਹੀਂ ਆਉਂਦੀਆਂ। ਸੋ ਜਿਹੜਾ ਸੰਕਲਪ ਬਣਾ ਲਿਆ ਨਾ ਇਹ ਵੀ ਅਮੀਰ ਆਦਮੀ ਉਹ ਪਾਰਟੀ ਚਲਾ ਸਕਦਾ, ਇਹ ਗਲਤ।
ਅੱਛਾ, ਪੰਜ ਮੈਂਬਰੀ ਕਮੇਟੀ ਦੀ ਮਾਲੀ ਸਾਹਿਬ ਇੱਕ ਹੋਰ ਗੱਲ ਆ ਕਿ ਜਿਹੜੇ ਲੋਕ akali dal ਤੋਂ ਕਿਨਾਰਾ ਕਰ ਚੁੱਕੇ ਸੀ, ਮੌਜੂਦਾ ਪ੍ਰਵੇਲਿੰਗ akali dal ਤੋਂ, ਬਾਦਲ ਧੜੇ ਤੋਂ, ਉਹਨਾਂ ਕੋਲ ਨਹੀਂ ਅਜੇ ਜਾ ਰਹੇ। ਭਾਵੇਂ ਉਹ ਕਿਸਾਨ ਹੋ ਗਏ, ਭਾਵੇਂ ਉਹ ਜਿਹੜੇ ਵੱਖ-ਵੱਖ ਲੋਕ ਬੈਠੇ ਆ, ਆਗੂ ਬੈਠੇ ਆ, ਭਾਵੇਂ ਉਹ ਭਾਈ ਬਲਦੇਵ ਸਿੰਘ ਵਡਾਲਾ ਹੋ ਗਏ, ਭਾਵੇਂ ਉਹ ਜਥੇਦਾਰ ਰਣਜੀਤ ਸਿੰਘ ਹੋ ਗਏ, ਇਹਨਾਂ ਦੇ ਕੋਲ ਨਹੀਂ ਜਾ ਰਹੇ। ਜਾਂ ਤਾਂ ਹੋਵੇ ਕਿ ਇਹਨਾਂ ਨੂੰ ਜੋੜ ਲੈਣ ਤੇ ਉਹ ਹੋਰ ਸਟਰੋਂਗ ਹੋ ਜਾਣ। ਜੇ ਪੋਲੀਟੀਕਲੀ ਸਟਰੋਂਗ ਹੋਣਾ ਹੈ, ਜੇ ਮੈਨ ਪਾਵਰ ਜੋੜਨੀ ਹੈ, ਤੇ ਇਹਨਾਂ ਸਾਰਿਆਂ ਨੂੰ ਜੋੜ ਲੈਣ।
ਦੇਖੋ, ਦੋ ਪੱਖ ਨੇ ਇਹਦੇ ਵਿੱਚ। ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹਨੇ ਇੱਕ ਸਿਆਸੀ ਪਾਰਟੀ ਉਸਾਰਨੀ ਆ, ਸਿਆਸੀ ਦਲ ਉਸਾਰਨਾ। ਭਾਈ ਰਣਜੀਤ ਸਿੰਘ ਸਿਆਸੀ ਦਲ ਉਸਾਰਨ ਦੇ ਰਾਹ ਨਹੀਂ ਪਏ ਹੋਏ। ਉਹ ਇਹ ਕਹਿੰਦੇ ਨੇ ਮੈਂ ਸ਼੍ਰੋਮਣੀ ਕਮੇਟੀ ਦੀ ਬਦਲਾਅ ਕਰਨਾ, ਜਿਹੜੀ ਮਰਜ਼ੀ ਪਾਰਟੀ 'ਚ ਜੋ ਮਰਜ਼ੀ ਹੋਵੋ, ਤੁਹਾਡੀ ਪਾਰਟੀ ਕੀ ਆ, ਮੇਰਾ ਉਹਦੇ ਨਾਲ ਕੋਈ ਤਾਲੁਕ ਨਹੀਂ, ਮੈਂ ਚਾਹੁੰਦਾ ਸ਼੍ਰੋਮਣੀ ਕਮੇਟੀ ਇਹੋ ਜਿਹੀ ਬਣੇ। ਬਲਦੇਵ ਸਿੰਘ ਬਟਾਲਾ ਉਹ ਵੀ ਧਾਰਮਿਕ ਖੇਤਰ 'ਚ ਲੜਾਈ ਲੜ ਰਹੇ ਨੇ, ਮਾਨ ਹੋਇਆ, ਅੰਮ੍ਰਿਤਪਾਲ ਹੋਇਆ, ਇਹ ਸਿਆਸੀ ਲੜਾਈ ਲੜ ਰਹੇ ਨੇ। ਇਸ ਇਸ ਕਰਕੇ ਜੇ ਆਪਾਂ ਕਹੀਏ ਵੀ ਉਹ ਸਾਰਿਆਂ ਕੋਲ ਜਾਣ, ਉਹਨਾਂ ਨੇ ਇੱਕ ਖੁੱਲ੍ਹਾ ਸੱਦਾ ਦਿੱਤਾ ਵੀ ਸਾਡੇ ਖਾਤਰ ਕੋਈ ਅਛੂਤ ਨਹੀਂ, ਚਾਹੇ ਕੋਈ ਕਿਸੇ ਨਾਲ ਆ। ਜਿਹੜਾ ਸ਼੍ਰੋਮਣੀ akali dal ਪੰਥ ਦੀ ਸਿਆਸੀ ਜਮਾਤ 'ਚ ਸ਼ਾਮਲ ਹੋਣਾ ਚਾਹੁੰਦਾ, ਉਹਨਾਂ ਲਈ ਖੁੱਲ੍ਹਾ ਸੱਦਾ, ਉਹ ਇੰਨੀ ਕਰ ਸਕਦੇ ਆ। ਇਹ ਇਹ ਨਹੀਂ ਵੀ ਵੱਖ-ਵੱਖ ਧੜਿਆਂ ਕੋਲੇ ਜਾਣ, ਵਡਾਲਾ ਜਾਂ ਅੰਮ੍ਰਿਤਪਾਲ ਜਾਂ ਫਲਾਨਾ ਜਾਂ ਜੋ ਅਕਾਲ ਤਖਤ ਨੇ ਆਦੇਸ਼ ਦਿੱਤਾ ਉਹਨਾਂ ਨੂੰ। ਉਹਨਾਂ ਨੇ ਇੱਕ ਗੱਲ ਕਹਿਤੀ, ਇਆਲੀ ਦਾ ਮੈਂ ਬਿਆਨ ਸੁਣਿਆ, ਮੈਂ ਨਾ ਸੁਧਾਰ ਲਹਿਰ ਦਾ ਆਗੂ ਹਾਂ, ਨਾ ਮੈਂ ਸੁਖਬੀਰ ਦਾ ਆਗੂ ਹਾਂ, ਮੇਰੀ ਆਹ ਜ਼ਿੰਮੇਵਾਰੀ ਆ akali dal ਬਣਾਉਣਾ, ਤੇ ਮੇਰੇ ਲਈ ਸਾਰੇ ਇੱਕੋ ਨੇ, ਜਿਹੜੇ ਮਰਜ਼ੀ ਹੋ।
ਕੋਈ ਆਉਂਦਾ ਨਹੀਂ ਆਉਂਦਾ ਹੋਰ ਗੱਲ ਆ, ਪਰ ਪੰਜ ਮੈਂਬਰੀ ਕਮੇਟੀ ਦਾ ਰਵੱਈਆ ਇੱਕ ਠੀਕ ਆ। ਹੁਣ ਮੰਨ ਲਓ ਭਾਈ ਰਣਜੀਤ ਸਿੰਘ ਕੋਲੇ ਚਲੇ ਜਾਣ, ਭਾਈ ਰਣਜੀਤ ਸਿੰਘ ਦਾ ਏਜੰਡਾ ਹੋਰ ਆ, ਵਡਾਲੇ ਦਾ ਏਜੰਡਾ ਹੋਰ ਆ, ਪੋਲੀਟੀਕਲ ਏਜੰਡਾ ਕਿਹਦਾ? ਕੀ ਉਹ ਸ਼੍ਰੋਮਣੀ akali dal ਨਾਲ ਮਿਲਦਾ ਜਾਂ ਨਹੀਂ ਮਿਲਦਾ? ਸਿਮਰਨਜੀਤ ਸਿੰਘ ਮਾਨ ਇਹਨਾਂ 'ਚ ਨਹੀਂ ਆ ਸਕਦਾ ਕਿਉਂਕਿ ਉਹਦਾ ਖਾਲਿਸਤਾਨ ਏਜੰਡਾ, ਉਹ ਸਹੀ ਆ ਗਲਤ ਆ ਵੱਖਰੀ ਗੱਲ ਆ। ਜੋ ਸ਼੍ਰੋਮਣੀ akali dal ਦਾ ਹੁਣ ਤੱਕ ਇਤਿਹਾਸ ਤੇ ਏਜੰਡਾ ਰਿਹਾ ਫੈਡਰਲ ਢਾਂਚੇ ਵਾਲਾ, ਇਹ ਵੱਖਰੀ ਗੱਲ ਆ। ਅੰਮ੍ਰਿਤਪਾਲ ਵੀ ਹੁਣ ਫੈਡਰਲ ਢਾਂਚੇ ਤੇ ਆ ਗਿਆ, ਅਨੰਦਪੁਰ ਦੇ ਮਤੇ ਤੇ ਆ ਗਿਆ, ਚੋਣਾਂ ਲੜਨ ਤੇ ਆ ਗਿਆ, ਪਰ ਹਰ ਇੱਕ ਦੀ ਆਪਣੀ ਚੁਆਇਸ ਆ, ਆਪਣੀ ਉਹ ਗੱਲ ਆ। ਤੋ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਪੰਜ ਮੈਂਬਰੀ ਕਮੇਟੀ ਦਾ ਕੋਈ ਕਸੂਰ ਆ। ਸਭ ਤੋਂ ਵੱਡੀ ਘਾਟ ਜਿਹੜੀ ਮੇਰੀ ਉਹਨਾਂ ਨੂੰ ਲੱਗਦੀ ਹੈ, ਉਹ ਜਦੋਂ ਰੈਲੀਆਂ ਕਰਦੇ ਨੇ, ਮੀਟਿੰਗਾਂ ਕਰਦੇ ਨੇ, ਉਹਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਵਰਤਾਂਤ ਸਿਰਜਿਆ ਗਿਆ ਉਹਨੂੰ ਰੱਦ ਕਰਕੇ ਨਵਾਂ ਵਰਤਾਂਤ ਉਹਨੇ ਜ਼ੋਰ ਨਾਲ ਨਹੀਂ ਵਾਰ ਰਹੇ, ਤਾਂ ਕਿ ਜਿਹੜੇ ਤੁਹਾਡੇ ਨਾਲ ਜੁੜਨ ਉਹ ਜਿਹੜਾ ਅਕਾਲ ਤਖਤ ਨੇ ਫਖਰੇ ਕੌਮ ਵਾਪਸ ਲਿਆ, ਜਿਹੜੀ ਮਾਰਗ ਸੇਧ ਰੱਦ ਕੀਤੀ ਆ, ਉਹ ਤੋਂ ਮੁਕਤ ਹੋਣ। ਇਹਦੇ ਲਈ ਯਤਨ ਵੱਧ ਕਰਨੇ ਚਾਹੀਦੇ ਨੇ, ਮੈਂ ਮਹਿਸੂਸ ਕਰਦਾ।
ਠੀਕ ਹੈ ਜੀ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਪੰਜ ਮੈਂਬਰੀ ਕਮੇਟੀ ਦੀ ਕੀ ਯਤਨ ਹੋਣਗੇ, ਇਹ ਨਹੀਂ ਹੋਣਗੇ, ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।